ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ ਰੱਬ ਨੂੰ ਮੰਨੀਏ, ਪਰ ਮੰਨੀਏ ਆਪਣੀ ਅਕਲ ਨਾਲ, ਕਿਉਂਕਿ ਅਸੀਂ ਵੀ ਰੱਬ ਮੰਨਣ ਦੇ ਕਿਸੇ ਵਿਰੋਧ ਵਿੱਚ ਨਹੀਂ ਹਾਂ, ਪਰ ਸਾਡਾ ਮੇਨ ਮਕਸਦ ਇਹ ਹੈ, ਜੋ ਸਾਨੂੰ ਪਤਾ ਲੱਗਾ ਹੈ ਕਿ ਜੇ ਉਸ ਨੂੰ ਮੰਨਣਾ ਹੈ ਤਾਂ ਆਪਣੀ ਅਕਲ ਨਾਲ ਮੰਨੀਏ। ਠੀਕ ਹੈ ਜੀ, ਤਾਂ ਕਿ ਅਸੀਂ ਆਪਣੇ ਆਪ ਨੂੰ ਅਤੇ ਆਪਣੇ ਸਮਾਜ ਨੂੰ ਵਧੀਆ ਬਣਾ ਸਕੀਏ। ਸਾਨੂੰ ਇਹ ਸੋਚਣਾ ਹੋਏਗਾ ਕਿ ਜੋ ਅਸੀਂ ਰੱਬ ਬਾਰੇ ਅੱਜ ਉਸ ਨੂੰ ਮੰਨ ਰਹੇ ਹਾਂ ਜਾਂ ਸਮਝ ਰਹੇ ਹਾਂ, ਵੀ ਉਹ ਅਸੀਂ ਆਪਣੀ ਅਕਲ ਨਾਲ ਸਮਝ ਰਹੇ ਹਾਂ ਕਿ ਆਪਣੀ ਅਕਲ ਨਾਲ ਮੰਨ ਰਹੇ ਹਾਂ, ਵੀ ਆਹ ਜੋ ਸਾਨੂੰ ਸ਼ੁਰੂ ਤੋਂ ਬਚਪਨ ਵਿੱਚ ਸਿਖਾਇਆ ਗਿਆ, ਉਹਦੇ ਬਾਰੇ ਦੱਸਿਆ ਗਿਆ ਹੈ ਕਿ ਜਾਂ ਉਸ ਦੇ ਮੁਤਾਬਕ ਮੰਨ ਰਹੇ ਹਾਂ।
ਵੀ ਸਾਨੂੰ ਚਾਹੀਦਾ ਜੀ ਆਪਾਂ ਸੋਚੀਏ ਵੀ ਕਿਸੇ ਆਪਾਂ ਪਰੰਪਰਾਵਾਦੀ ਨਾ ਬਣ ਜਾਈਏ, ਵੀ ਜੋ ਸਾਡੇ ਬਚਪਨ ਦਿਮਾਗ 'ਚ ਚੜ੍ਹਾ ਤੇ ਹੈ ਜੀ, ਸਾਨੂੰ ਜੋ ਗਿਆਨ ਦੇ ਤੇ ਹੈ ਜੀ, ਵੀ ਬਸ ਉਹੀ ਅਸੀਂ ਕਰੀ ਜਾ ਰਹੇ ਹਾਂ। ਜੇ ਤਾਂ ਅਸੀਂ ਆਪ ਸਮਝ ਕੇ ਸ਼ੁਰੂ ਕੀਤਾ ਸੀ, ਵੀ ਸਾਨੂੰ ਪਤਾ ਸੀ ਵੀ ਹਾਂ ਕਿਸ ਤਰ੍ਹਾਂ ਰੱਬ ਕਿ ਵੀ ਕਿਹੜਾ ਰੱਬ ਸੰਦਰਭ 'ਚ ਮੰਨ ਰਹੇ ਹਾਂ, ਕੀ ਰੱਬ ਦਾ ਸਾਨੂੰ ਫਾਇਦਾ ਨੁਕਸਾਨ ਜੋ ਵੀ ਹੈ, ਫਿਰ ਤਾਂ ਠੀਕ ਹੈ ਜੀ। ਪਰ ਜੇ ਆਪਾਂ ਅੱਖਾਂ ਮੀਚ ਕੇ ਜੋ ਸਾਨੂੰ ਬਸ ਜੋ ਦਿਮਾਗ 'ਚ ਲੋਡ ਕਰਤੇ ਹੈ ਜੀ, ਕਿਉਂਕਿ ਅਸੀਂ ਬਚਪਨ 'ਚ ਹਰੇਕ ਕਿਸੇ ਦਾ ਦਿਮਾਗ ਖਾਲੀ ਹੈ ਜੀ, ਅਤੇ ਜੋ ਵੀ ਉਹਨੂੰ ਸਿਖਾ ਦੇ ਆ ਉਹਦੇ ਦਿਮਾਗ 'ਚ ਭਰਦੇ ਜੀ, ਅਤੇ ਉਸ ਤਰ੍ਹਾਂ ਹੀ ਲੱਗ ਜਾਂਦੇ ਆ ਜੀ। ਪਰ ਸਾਡੀ ਕੋਸ਼ਿਸ਼ ਚਾਹੀਦੀ ਵੀ ਮੁੜ ਕੇ ਅਸੀਂ ਵਿਚਾਰਨ ਲੱਗੀਏ ਵੀ ਜੋ ਅਸੀਂ ਮੰਨ ਰਹੇ ਹਾਂ, ਕੁਛ ਵੀ ਕਰ ਰਹੇ ਹਾਂ ਰੱਬ ਦੇ ਨਾਮ 'ਤੇ, ਵੀ ਉਹ ਸਹੀ ਵੀ ਹੈ ਜਾਂ ਨਹੀਂ।
ਹਾਂ, ਕਿਉਂਕਿ ਦੇਖੋ ਵੀਰੋ, ਜਦੋਂ ਵੀ ਬੱਚਾ ਜਨਮ ਲੈਂਦਾ ਨਾ, ਉਹ ਇੱਕਦਮ ਐਨ ਕੋਰਾ ਕਾਗਜ਼ ਹੁੰਦਾ, ਖਾਲੀ ਭਾਂਡਾ, ਹੈ ਨਾ। ਉਹਦੇ ਵਿੱਚ ਜੋ ਅਸੀਂ ਪਾਵਾਂਗੇ, ਜੋ ਅਸੀਂ ਦੱਸਾਂਗੇ, ਉਹਦੇ ਮੁਤਾਬਕ ਉਹ ਮੰਨੇਗਾ, ਸਮਝੇਗਾ। ਕਿਉਂ ਨਾ ਅਸੀਂ ਉਹਨੂੰ ਚੰਗੀ ਅਕਲ ਦੇ ਕੇ ਚੰਗੇ ਪਾਸੇ ਲਾਈਏ, ਸਮਝਾਈਏ। ਨਹੀਂ ਤਾਂ ਤੁਹਾਡੇ ਸਾਹਮਣੇ ਅੱਜ ਦੇਖ ਲਓ ਕਿੰਨੇ ਕਰਮ ਕਾਂਡ ਹੋ ਰਹੇ ਆ।
ਹਾਂ ਜੀ, ਨਹੀਂ ਤਾਂ ਪੀੜ੍ਹੀ ਦਰ ਪੀੜ੍ਹੀ ਜਿਸ ਤਰ੍ਹਾਂ ਪਹਿਲਾਂ ਵੀ ਚੱਲੇ ਰਿਹਾ ਜੀ, ਉਹੀ ਅਗਿਆਨਤਾ ਅੱਗੇ ਤੋਂ ਅੱਗੇ ਚਲੀ ਜਾ ਰਹੀ ਹੈ। ਜੇ ਆਪਾਂ ਕੁਛ ਸਿੱਖ ਸਮਝ ਕੇ ਅੱਗੇ ਆਪ ਕਰਾਂਗੇ ਚੇਂਜ, ਤਾਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਸੌਖਾ ਹੋਏਗਾ। ਨਹੀਂ ਹੋ ਸਕਦਾ ਜੋ ਅਸੀਂ ਨਹੀਂ ਕਰਾਂਗੇ ਤਾਂ ਉਹਨਾਂ ਨੂੰ ਚੇਂਜ ਕਰਨਾ ਪਏਗਾ, ਪਰ ਸਮਾਜ ਦੇ ਹਿਸਾਬ ਨਾਲ ਸਾਨੂੰ ਨਾਲ ਚੱਲਣਾ ਪੈਣਾ ਜੀ।
ਹਾਂ, ਕਿਉਂਕਿ ਨਾ ਸਾਨੂੰ ਬਹੁਤ ਜ਼ਿਆਦਾ ਸੋਚਣਾ ਪਏਗਾ ਵੀ ਜੇ ਅੱਜ ਨਾ ਆਪਣੇ ਬੱਚਿਆਂ ਨੂੰ ਅਸੀਂ ਚੰਗੀ ਅਕਲ ਦਿੱਤੀ, ਕਿਉਂਕਿ ਵੀਰੋ ਦੇਖੋ, ਬਾਅਦ 'ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਬਾਅਦ 'ਚ ਬਹੁਤ ਜ਼ਿਆਦਾ ਪਛਤਾਉਣਾ ਪੈਂਦਾ ਹੈ।
ਹਾਂ, ਵੈਸੇ ਵੀ ਆਪਾਂ ਸੋਚੀਏ ਜੀ ਸਿਰਫ ਵੀ ਧਰਤੀ 'ਤੇ ਇੰਨੇ ਸਾਰੇ ਜਾਨਵਰ ਜੀਵ ਜੰਤੂ ਹੈ, ਉਹ ਤਾਂ ਸਾਰੇ ਵੀ ਉਹਨਾਂ ਨੂੰ ਅਕਲ ਦਾ ਕੋਈ ਪਤਾ ਨਹੀਂ ਹੈ ਜੀ ਕੁਛ ਵੀ। ਉਹ ਜਿੱਥੇ ਖੜ੍ਹੇ ਹੈ ਲੱਖਾਂ ਸਾਲ ਤੋਂ ਉੱਥੇ ਹੀ ਖੜ੍ਹੇ ਨੇ। ਵੀ ਸਿਰਫ ਸਾਡਾ ਇੱਕ ਜਿਹੜੀ ਸਾਡੀ ਜਿਹੜੀ ਮੇਨ ਮਨੁੱਖ ਦੀ ਵੈਲਿਊ ਹੈ, ਅਕਲ ਕਰਕੇ ਹੀ ਹੈ ਜੀ। ਫਿਰ ਆਪਾਂ ਅਕਲ ਤੋਂ ਪਿੱਛੇ ਕਿਉਂ ਹਟੀਏ? ਵੀ ਜੋ ਵੀ ਅਸੀਂ ਚੀਜ਼ ਨੂੰ ਸਮਝਣਾ ਹੈ, ਕੁਛ ਵੀ ਹੋਵੇ, ਉਹ ਅਕਲ ਨਾਲ ਹੀ ਸਮਝੀਏ।
ਹਾਂ, ਕਿਉਂਕਿ ਸਾਡੇ ਗੁਰੂ ਸਾਹਿਬਾਨ ਵੀ ਦੱਸ ਕੇ ਗਏ ਨੇ ਵੀ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ। ਕਿਉਂਕਿ ਦੇਖੋ, ਹਜ਼ਾਰਾਂ ਸਾਲ ਤੁਸੀਂ ਲਾ ਲਓ, ਜੰਗਲਾਂ 'ਚੋਂ ਲਾ ਲਓ, ਹੈ ਨਾ, ਵੀ ਜਾਨਵਰਾਂ ਦੇ ਨਾਲ ਰਹਿੰਦੇ ਹੋਏ ਮਨੁੱਖ, ਸਿਰਫ ਇਹੀ ਫਰਕ ਸੀ ਵੀ ਮਨੁੱਖ ਆਪਣੀ ਅਕਲ ਨਾਲ ਵਰਤ ਕੇ ਖਾਣ ਪੀਣ ਬਾਰੇ, ਪਹਿਨਣ ਬਾਰੇ, ਭੋਜਨ ਬਾਰੇ ਸਭ ਉਹ ਸਿੱਖ ਕੇ ਇੱਕ ਆਪ ਆਸਾਨ ਹੋ ਗਿਆ, ਆਪਣੀ ਕੁਦਰਤ, ਆਪਣਾ ਆਲਾ ਦੁਆਲਾ, ਆਪਣਾ ਸਮਾਜ ਵਧੀਆ ਬਣਾਇਆ, ਪਰਿਵਾਰ ਅੱਗੇ ਚਲਾਇਆ, ਠੀਕ ਹੈ। ਨਹੀਂ ਤਾਂ ਤੁਹਾਡੇ ਸਾਹਮਣੇ ਅੱਜ ਵੀ ਜਾਨਵਰ ਜੋ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਸੀ, ਉਹ ਉੱਦਾਂ ਹੀ ਵਿਚਰ ਰਹੇ ਆ, ਉੱਦਾਂ ਹੀ ਜੰਗਲਾਂ 'ਚ ਰਹਿ ਰਹੇ ਆ ਉਹ ਆਪਣੀ, ਕਿਉਂਕਿ ਉਹਨਾਂ ਕੋਲ ਸਿਰਫ ਅਕਲ ਨਹੀਂ ਹੈ।
ਹਾਂ, ਸਿਰਫ ਇਹ ਠੀਕ ਹੈ ਵੀ ਸਾਡੇ ਮਨੁੱਖ ਦੇ ਹਿੱਸੇ ਆਇਆ ਸਿਰਫ ਇਹ ਸੋਚਣਾ ਸਮਝਣਾ ਹੈ। ਫਿਰ ਆਪਾਂ ਜੇ ਮਨੁੱਖ ਆਪਾਂ ਨੂੰ ਐਡਾ ਕੀਮਤੀ ਜਨਮ ਮਿਲਿਆ ਹੈ ਵੀ ਸਾਡੇ ਕੋਲ ਸਿਰਫ ਸਾਡੇ ਕੋਲ ਅਕਲ ਹੈ, ਫਿਰ ਆਪਾਂ ਕੋਸ਼ਿਸ਼ ਕਰੀਏ ਵੀ ਹਰੇਕ ਚੀਜ਼ ਨੂੰ ਅਕਲ ਨਾਲ ਹੀ ਵਿਚਾਰੀਏ, ਉਹ ਭਾਵੇਂ ਰੱਬ ਦਾ ਵਿਸ਼ਾ ਹੋਵੇ, ਭਾਵੇਂ ਕੋਈ ਵੀ ਹੋਵੇ, ਵੀ ਅਕਲ ਤੋਂ ਪਿੱਛੇ ਨਾ ਹੋਵੇ, ਵੀ ਜਿਹੜੇ ਕੋਈ ਵੀ ਚੀਜ਼ ਅਸੀਂ ਕਰਨੀ ਹੈ ਤਾਂ ਅਕਲ ਨਾਲ ਹੀ ਨਾਪ ਤੋਲ ਕੇ ਕਰੀਏ। ਹਾਂ, ਜੇ ਤੁਹਾਡੀ ਗੱਲ ਵੀ ਠੀਕ ਹੈ ਵੀ ਆਪਣੇ ਗੁਰੂਆਂ ਨੇ ਐਡੀ ਵੱਡੀ ਗੱਲ ਕੀਤੀ ਹੋਈ ਹੈ ਵੀ ਉਹਨਾਂ ਨੇ ਸਾਨੂੰ ਅਕਲ ਦੇ ਰਾਹ 'ਤੇ ਚੱਲਣ ਵਾਸਤੇ ਕਿਹਾ, ਉਸ ਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ ਜੀ। ਵੀ ਉਹ ਅੱਜ ਤੋਂ 500 ਸਾਲ ਪਹਿਲਾਂ ਇਹ ਅਕਲ ਵਾਲੀ ਗੱਲਾਂ ਕਰ ਰਹੇ ਹੈ ਵੀ ਆਪਾਂ ਇੰਨੇ ਅੱਗੇ, ਇੰਨੇ ਐਡਵਾਂਸ ਸਦੀ ਵਿੱਚ ਆ ਕੇ ਫਿਰ ਵੀ ਜੇ ਅਕਲ ਨਾਲ ਨਹੀਂ ਸੋਚਦੇ, ਇਹ ਤਾਂ ਬਹੁਤ ਇੱਕ ਹਲਕੀ ਗੱਲ ਰਹਿ ਜਾਏਗੀ।
ਹਾਂ, ਕਿਉਂਕਿ ਦੇਖੋ ਵੀਰੇ, ਉਹ ਇਹ ਨਹੀਂ ਹੋ ਸਕਦਾ ਕਿ ਅਸੀਂ ਨਾ ਹਰੇਕ ਪਾਸੇ ਅਕਲ ਵਰਤੀਏ, ਵੀ ਜਦੋਂ ਗੱਲ ਆਵੇ ਰੱਬ ਦੀ, ਵੀ ਉਸ ਪਾਸੇ ਅਸੀਂ ਨਾ ਵਰਤੀਏ। ਯਾਨੀ ਕਿ ਸਭ ਤੋਂ ਜ਼ਿਆਦਾ ਅੱਜ ਮੇਨ ਜੋ ਆਪਣੇ ਖਾਤਰ ਯਾਨੀ ਕਿ ਮੇਨ ਹੈ, ਉਹ ਸਿਰਫ ਉਹ ਰੱਬ ਦੇ ਸੰਬੰਧ ਵਿੱਚ ਅੱਜ ਦੇ ਟਾਈਮ ਵਿੱਚ ਹੈ ਵੀ ਉਸ ਨੂੰ ਮੰਨੀਏ, ਪਰ ਅਕਲ ਦੇ ਨਾਲ ਮੰਨੀਏ।
ਹਾਂ, ਜਦੋਂ ਉਹਨੇ ਆਪਾਂ ਨੂੰ ਜਿਹਨੇ ਰੱਬ ਨੇ ਜਿਹਨੇ ਬਣਾਇਆ ਹੈ, ਆਪਾਂ ਮੰਨਦੇ ਹਾਂ, ਜੋ ਉਹਨੇ ਸਾਨੂੰ ਅਕਲ ਦਿੱਤੀ ਹੈ, ਫਿਰ ਆਪਾਂ ਕਿਉਂ ਨਹੀਂ ਵਰਤਦੇ? ਹੁਣ ਜੇ ਰੱਬ ਇਹ ਤਾਂ ਚਾਹੇਗਾ ਨਹੀਂ ਵੀ ਜੇ ਤੁਸੀਂ ਹੋਰ ਪਾਸੇ ਅਕਲ ਵਰਤੋ ਪਰ ਮੇਰੇ ਵਿਸ਼ੇ 'ਤੇ ਨਾ ਵਰਤੋ। ਜੇ ਰੱਬ ਨੇ ਅਕਲ ਦਿੱਤੀ ਹੈ ਤਾਂ ਉਹ ਚਾਹੇਗਾ ਵੀ ਹਰੇਕ ਜਗ੍ਹਾ ਅਕਲ ਵਰਤੋ, ਭਾਵੇਂ ਮੇਰਾ ਵੀ ਵਿਸ਼ਾ ਹੋਵੇ। ਇਹ ਤਾਂ ਰੱਬ ਇੰਨੀ ਹਲਕੀ ਸੋਚ ਤਾਂ ਰੱਖੇਗਾ ਨਹੀਂ ਨਾ ਜੀ।
ਹਾਂਜੀ ਵੀਰੋ, ਇਹ ਤੇ ਗੱਲ ਸੱਚ ਹੈ ਵੀ ਰੱਬ ਦਾ ਦੇਖੋ ਆਪ ਚਾਹੁੰਦਾ ਹੋਏਗਾ ਨਾ ਕਿ ਮੈਂ ਇੱਕ ਮਨੁੱਖ ਨੂੰ ਐਡੀ ਵੱਡੀ ਅਕਲ ਦਿੱਤੀ ਹੈ ਵੀ ਉਹ ਇਸ ਨੂੰ ਵਰਤੇ। ਜੇ ਅਸੀਂ ਫੇਰ ਵੀ ਨਾ ਉਹਦੀ ਇੰਨੀ ਅਕਲ ਲੈ ਕੇ, ਠੀਕ ਹੈ ਜੀ, ਨਹੀਂ ਵਰਤੀ, ਫਿਰ ਤਾਂ ਸਾਡੇ 'ਤੇ ਵੀ ਲੱਖ ਲਾਹਨਤ ਹੋਏਗੀ।
ਹਾਂਜੀ, ਵੈਸੇ ਵੀ ਆਪਾਂ ਸੋਚੀਏ ਵੀ ਅੱਜ ਪਿੱਛੇ ਸਾਡੀ ਜਿੱਦਾਂ ਦੇਸ਼ ਦੀ ਜੰਗ ਲੱਗੀ ਸੀ, ਉੱਥੇ ਅਸੀਂ ਉੱਦਣ ਅਕਲ ਵਰਤੀ ਸੀ ਜਾਂ ਧਰਮ ਵਰਤਿਆ ਜਾਂ ਰੱਬ ਵਰਤਿਆ ਸੀ? ਉੱਦਣ ਵੀ ਸਾਨੂੰ ਅਕਲ ਵਰਤ ਕੇ ਆਪਣਾ ਬਚਾਅ ਕਰਨਾ ਪਿਆ ਸੀ। ਜੇ ਸਾਡੀ ਕੋਈ ਵੀ ਜਿਹੜੀ ਵੀ ਸਾਡੀ ਰੱਖਿਆ ਕਰੀ ਹੈ ਫੌਜ ਨੇ, ਕਿਸੇ ਨੇ ਵੀ ਕਰੀ ਹੈ, ਤਾਂ ਅਸੀਂ ਆਪ ਬਣਾ ਕੇ ਰੱਖੀ ਹੋਈ ਹੈ। ਵੀ ਸਾਨੂੰ ਆਪ ਸੋਚਣਾ ਪੈਣਾ ਵੀ ਜੋ ਵੀ ਕਰਨਾ ਸਾਡੀ ਅਕਲ ਨਾਲ ਹੀ ਚੱਲਣਾ ਹੈ ਜੀ।
ਹਾਂ, ਕਿਉਂਕਿ ਵੀਰੋ ਇਹਦਾ ਹੈ ਕੁਛ ਵੀ ਉਸ ਤੋਂ ਅਲੱਗ ਨਹੀਂ ਹੈ। ਸੋਚ ਵੀ ਦੇਖੋ, ਉਸ ਪਰਮਾਤਮਾ ਨੇ, ਉਸ ਰੱਬ ਨੇ ਸਾਨੂੰ ਬਖਸ਼ੀ ਹੈ, ਪਰ ਜੋ ਵੀ ਨਿਪਟਾਰਾ ਅੱਜ ਜੋ ਵੀ ਚੰਗੇ ਪਾਸੇ ਕੁਦਰਤ ਨੂੰ, ਸਮਾਜ ਨੂੰ ਕਿਸੇ ਪਾਸੇ ਵੀ ਲਿਜਾਣਾ ਪੈਣਾ ਨਾ, ਇੱਕ ਸਿਰਫ ਆਪਣੀ ਚੰਗੀ ਸੋਚ, ਇੱਕ ਅਕਲ ਕਰਕੇ ਲਿਜਾਣਾ ਪੈਣਾ।
ਹਾਂ, ਬਸ ਜੀ ਅਸਲ ਮੇਨ ਮਕਸਦ ਇਹੀ ਹੈ ਜੀ ਵੀ ਜੇ ਆਪਾਂ ਰੱਬ ਨੂੰ ਮੰਨਣਾ ਵੀ ਹੈ ਨਾ ਤਾਂ ਅਕਲ ਨਾਲ ਸਮਝ ਕੇ ਹੀ ਮੰਨਾਂਗੇ, ਵੀ ਜਿਹਦੇ ਨਾਲ ਸਾਡਾ ਵੀ ਭਲਾ ਹੋਵੇ, ਨਾਲ ਸਾਡੇ ਸਮਾਜ ਦਾ ਵੀ ਭਲਾ।